ਇਹ ਸੀਮਿੰਟ ਸਟੀਲ ਦੀ ਟ੍ਰੇਡਿੰਗ ਕਰਦੇ ਆ ਜੀ ਮਾਰਕੀਟ, ਹਾਂਜੀ।
ਅ, ਜਿਹੜਾ ਕੈਂਪ ਆ, ਕਿੰਨੀ ਤਰੀਕ ਨੂੰ ਲੱਗਣ ਜਾ ਰਿਹਾ, ਕਿਹੜੇ ਕਿਹੜੇ ਇਸ ਦੇ ਵਿੱਚ ਡਾਕਟਰ ਆ ਰਹੇ ਨੇ, ਇਹ ਕਿਵੇਂ ਤੁਹਾਡੇ ਮਨ ਦੇ ਵਿੱਚ ਸਮਰੱਥਾ ਆਈ ਵੀ ਅਸੀਂ ਲੋੜਵੰਦ ਪਰਿਵਾਰਾਂ ਲਈ ਇਹ ਕੰਮ ਚੁੱਕੀਏ ਕਦਮ?
ਇਹ ਬਾਰਾਂ ਤਰੀਕ, ਬਾਰਾਂ ਮਈ ਨੂੰ ਲੱਗਣ ਜਾ ਰਿਹਾ ਜੀ। ਸਵੇਰੇ ਦਸ ਵਜੇ ਤੋਂ ਕੈਂਪ ਸ਼ੁਰੂ ਹੋਵੇਗਾ ਤੇ
ਕਿਹੜੇ ਕਿਹੜੇ ਡਾਕਟਰ ਸਾਹਿਬਾਨ ਇਸ
ਇਹਦੇ ਇਹਦੇ ਚ ਪਾਰਕ ਹਸਪੀਟਲ ਦੇ ਸੀਨੀਅਰ ਡਾਕਟਰ ਪਾਰਟਿਸਿਪੇਟ ਕਰ ਰਹੇ ਹੈ, ਜਿਹਦੇ ਚ doctor Parveen Puri, M S ortho, doctor Tarandeep Kaur, M D medicine, doctor Kuldeep Singh Sodhi, ਇਹ ਐਮਡੀ ਮੈਡੀਸਨ, ਛਾਤੀ ਦੇ ਰੋਗਾਂ ਦੇ ਮਾਹਰ ਹੈ, ਤੇ ਡਾਕਟਰ ਸਤਿੰਦਰਪਾਲ ਸਿੰਘ, ਇਹ ਫਿਜ਼ੀਓਥੈਰੇਪੀ ਦੇ ਮਾਹਰ।
ਬਿਲਕੁਲ। ਇਹਦਾ ਟਾਈਮ ਟੇਬਲ ਕੀ ਹੋਊਗਾ ਇਸ ਦਾ?
ਇਹ ਸਵੇਰੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਚੱਲੇਗਾ ਜੀ।
ਦੋ ਵਜੇ ਤੱਕ?
ਹਾਂਜੀ।
ਕਿੱਥੇ ਲੱਗੂਗਾ ਜੀ ਕੈਂਪ?
ਇਹ ਸ਼ੰਕਰ ਟ੍ਰੇਡਿੰਗ ਦੇ ਪਰਮਿਸੀ ਚ ਲੱਗੇਗਾ ਜੀ, ਸਰਕੂਲਰ ਰੋਡ, ਨਾਭਾ ਤੇ।
ਜੀ, ਇਹ ਅਜਿਹੇ ਕੈਂਪ ਪਹਿਲਾਂ ਵੀ ਗੁਪਤਾ ਸਾਹਿਬ ਲਵਾਏ ਨੇ?
ਹਾਂਜੀ, ਇਹ ਪਹਿਲਾਂ ਵੀ ਲਵਾਏ ਆ ਅਸੀਂ, ਜਿਹੜੇ ਸਾਡੇ ਬਹੁਤ ਹੀ ਸਕਸੈਸਫੁਲ ਰਹੇ ਸੀ। ਲੋੜਵੰਦ ਲੋਕਾਂ ਨੂੰ ਅਸੀਂ ਇੱਕ ਇਹ ਅਵੇਅਰ ਕਰਨਾ ਚਾਹੁੰਦੇ ਆ ਤੇ ਉਹਦੇ ਇਲਾਜ ਦੇ ਬਾਰੇ ਅ, ਕ- ਦੱਸ ਕਰਨਾ ਚਾਹੁੰਦੇ ਆ ਜੀ।
ਅ, ਡਾਕਟਰ ਅ, ਅ, ਇਲਾਜ ਇੱਥੇ ਹੋਊਗਾ ਕਿ ਕੋਈ ਆਪਰੇਸ਼ਨ ਵਗੈਰਾ ਵੀ ਹੋਊਗਾ ਇਸ ਕੈਂਪ ਦਾ ਜਿਹੜਾ?
ਨਹੀਂ, ਇਹਦੇ ਚ ਆਪਰੇਸ਼ਨ ਕੋਈ ਨਹੀਂ ਹੋਣਗੇ। ਓਪੀਡੀ ਹੋਊਗੀ, ਫ੍ਰੀ ਮੈਡੀਸਨ ਹੋਣਗੇ, ਫ੍ਰੀ ਟੈਸਟ ਹੋਣਗੇ, ਜਿਹੜੇ ਡਾਕਟਰ ਐਡਵਾਈਜ਼ ਕਰਨਗੇ।
ਕਿਹੜੇ ਕਿਹੜੇ ਬਿਮਾਰੀਆਂ ਨਾਲ ਸੰਬੰਧਿਤ ਨੇ ਜਿਹੜੇ ਡਾਕਟਰ ਸਾਹਿਬਾਨ?
ਇਹ ਹਾਰਟ ਨਾਲ ਸੰਬੰਧਿਤ ਹੈ, ਮੈਡੀਸਨ ਨਾਲ ਸੰਬੰਧਿਤ ਹੈ, ਹੱਡੀਆਂ ਨਾਲ ਸੰਬੰਧਿਤ ਹੈ, ਫਿਜ਼ੀਓਥੈਰੇਪੀ ਨਾਲ ਸੰਬੰਧਿਤ।
ਸਾਰੇ ਡਾਕਟਰ ਸਾਹਿਬਾਨ?
ਹਾਂਜੀ, ਸਾਰੇ ਡਾਕਟਰ ਆ, ਸੀਨੀਅਰ ਡਾਕਟਰ ਆ ਰਹੇ ਆ ਸਰ।
ਕੀ ਅਪੀਲ ਕਰਦੇ ਹੋ ਲੋੜਵੰਦ ਪਰ?
ਉਸ ਵੱਧ ਤੋਂ ਵੱਧ ਸਾਡੇ ਉਰੇ ਆਉਣ ਤੇ ਆਪਣਾ ਇਲਾਜ ਕਰਾਉਣ, ਅਵੇਅਰ ਹੋਣ ਤੇ ਇੱਕ ਸਿਹਤਮੰਦ ਜ਼ਿੰਦਗੀ ਬਤੀਤ ਕਰਨ।
ਸਾਰਾ ਮੈਡੀਸਿਨ ਫ੍ਰੀ ਦਿੱਤੀ ਜਾਊ?
ਮੈਡੀਸਨ ਫ੍ਰੀ ਦਿੱਤੀ ਜਾਏਗੀ ਜੀ।